ਫਿਰ ਰਹੀ ਦੁਨੀਆ, ਅੱਜ ਜਿੰਨੇ ਰਸਤਿਆਂ ਦੇ ਮਗਰ ਤੁਰੇ ਫਿਰਦੇ ਹਨ, ਮਾਤਾ, ਭੈਣ, ਭਰਾ, ਬਾਲ ਬੱਚੇ, ਇਹ ਵੀ ਸਾਰੇ ਫਰੇਬੀ ਹੈ। ਕਿਉਂ? ਅੰਤ ਕਾਲ ਨੂੰ ਤੇਰੇ ਨਾਲ ਨਹੀਂ ਕੋਈ। ਕਿ ਜਦੋਂ ਤੂੰ ਇਸ ਸੰਸਾਰ ਨੂੰ ਛੱਡਣਾ, ਕਿਸੇ ਨੇ ਕਿਹਾ ਨਾ ਕਿ ਬਾਪੂ ਮੈਂ ਛੱਡਿਆ ਵਾਂ, ਇਹ ਪਿਤਾ ਜੀ ਮੈਂ ਚੱਲਦੀ ਹਾਂ, ਇਹ ਵੀਰੇ ਮੈਂ ਚੱਲਦੀ ਹਾਂ, ਨਾ ਮਾਂ ਕਹਿੰਦੀ ਹੈ ਨਾ ਪੁੱਤ ਮਾਂ ਨੂੰ ਕਹਿੰਦਾ, ਚੱਲ ਬਈ ਆਪਣਾ ਹੀ ਦੇਖ। ਸਾਰੇ ਝੂਠੇ ਆ, ਸਾਰੇ ਫਰੇਬੀ ਹੈ। ਤੇ ਫਿਰ ਵੀ ਬੰਦਾ ਇਸ ਨੇ ਜੁੜਿਆ ਹੋਇਆ। ਆਮ ਬੰਦੇ ਦੀ ਗੱਲ ਸੁਣ ਕੇ ਆਪਾਂ ਕਹਿੰਦੇ ਨਾ ਵੀ ਉਹ ਝੂਠਾ ਬੰਦਾ ਨਾ ਜਾਏ। ਇੱਥੇ ਗੁਰੂ ਖੁਦ ਕਹਿੰਦਾ ਓਏ ਜੱਗ ਰਚਨਾ ਝੂਠੀ ਆ, ਨਾ ਮਗਰ ਜਾਈਏ ਇਹਦੇ ਮਗਰ, ਫਿਰ ਵੀ ਲੱਗੇ ਬੈਠੇ। ਹੁਣ ਇਹਦੇ ਵਿੱਚੋਂ ਜੋ ਮੁਕਤੀ ਵਾਲਾ ਰਸਤਾ ਨਾ, ਉਹ ਤਾਂ ਕੇਵਲ ਤੋਂ ਕੇਵਲ ਕੋਈ ਵਿਰਲੀਆਂ ਰੂਹਾਂ ਨੇ ਸੰਸਾਰ ਦੇ ਵਿੱਚ। ਘਰ ਦੀ ਗੱਲ ਛੱਡੋ, ਨਗਰ ਦੀ ਗੱਲ ਛੱਡੋ, ਕਿਸੇ ਪੰਥ ਦੀ ਗੱਲ ਛੱਡੋ, ਕਿਸੇ ਧਰਮ ਮਜ਼ਹਬ ਨੂੰ ਛੱਡ ਦੇ, ਸੰਪੂਰਨ ਸ੍ਰਿਸ਼ਟੀ ਦੇ ਵਿੱਚ ਕੋਈ ਵਿਰਲਾ ਹੁੰਦਾ। ਤੁਸੀਂ ਉਸ ਨੂੰ ਪਾਵਣ ਦੀ ਖਾਤਰ ਉਪਰਾਲੇ ਕੀ ਕਰਦੇ ਹੋ ਜਿਹੜੇ ਉਸ ਨੂੰ ਨਾ ਗਵਾਰ, ਜਿਹੜੇ ਉਸ ਨੂੰ ਮਨਜ਼ੂਰ ਹੀ ਨਹੀਂ। ਤੁਸੀਂ ਕੀ ਕਰਦੇ ਹੋ? ਪਹਿਲਾ ਕਾਰਜ, ਨਾ ਤੂੰ ਆਵੇਂ ਬਸ ਬਹੁਤ ਗਿਣਾਵਣੇ। ਅੱਜ ਜਿੰਨੇ ਵੀ ਅਸੀਂ ਪਖੰਡ ਕਰਦੇ ਹਾਂ, ਪਖੰਡ ਹੀ ਹੁੰਦੇ ਆ। ਗੁਰੂ ਮਹਾਰਾਜ ਕਹਿੰਦੇ ਮੇਰੇ ਲਈ ਤਾਂ ਮੈਨੂੰ ਕੋਈ ਪਰਵਾਹ ਹੀ ਨਹੀਂ ਹੈ ਕਿ ਅਕਾਲ ਪੁਰਖ ਵਾਸਤੇ ਕੱਪੜੇ ਚੱਕੀ ਫਿਰਦੇ ਹਾਂ ਪਵਾਉਣ ਨੂੰ, ਭੋਜਨ ਚੱਕੀ ਫਿਰਦੇ ਹਾਂ, ਐਸੀਆਂ ਅਨੇਕਾਂ ਵਿਧੀਆਂ ਇਹ ਤਾਂ ਕਰਦੇ ਵੀ ਪਰਵਾਹ ਨਹੀਂ। ਦੂਸਰਾ ਆ ਗਿਆ, ਨਾ ਤੂੰ ਆਵੇਂ ਬਸ ਵੇਦ ਪੜ੍ਹਾਵਣੇ। ਤੇ ਆਪਾਂ ਪੰਥ ਨੇ ਕੀ ਜ਼ੋਰ ਲੱਗਿਆ ਹੋਇਆ ਕਿ ਆਪਾਂ ਕੋਈ ਕਹਿੰਦਾ ਭਗਤ ਗੀਤਾ ਪੜ੍ਹ। ਅੱਛਾ, ਇਹੀ ਦੋ ਧਰਮ ਨੇ, ਇੱਕ ਹਿੰਦੂ ਇੱਕ ਸਿੱਖ ਰਹਿ ਗਏ। ਮੱਤ 'ਚ ਬਹੁਤਾ ਫਰਕ ਨਹੀਂ ਹੈ ਕਿ ਸ਼ਕਲਾਂ ਵੱਖਰੀਆਂ ਹੋ ਗਈਆਂ ਸ਼ਾਇਦ, ਕਿ ਆਪਣੇ ਦਾੜ੍ਹੀ ਕੇਸ ਹੋ ਗਏ, ਉਹ ਦਾੜ੍ਹੀ ਕੇਸ ਤੋਂ ਬਗੈਰ, ਪਰ ਅੰਦਰ ਵਾਲੀ ਅਕਲ ਉਹ ਮੱਤ ਇੱਕੋ ਜਿਹੀ ਹੈ। ਉਹ ਵੀ ਕਹਿਣਗੇ ਕਦੇ ਰਮਾਇਣ ਦਾ ਪਾਠ, ਕਦੇ ਵੇਦਾਂ ਦੇ, ਉਹ ਵੀ ਪਾਠਾਂ ਮਗਰ ਲੱਗੇ ਹੋਏ ਨੇ ਭਾਈ, ਭਗਵਤ ਗੀਤਾ, ਹੋਰ ਵੀ ਜਿੰਨੇ ਵੀ ਹੈ ਭਾਈ, ਗਾਇਤਰੀ ਮੰਤਰ, ਜਿਵੇਂ ਆਪਾਂ ਲੱਗੇ ਹੋਏ ਹਾਂ ਮੂਲ ਮੰਤਰ ਦੇ ਮਗਰ, ਗੁਰਬਾਣੀ ਦੇ ਮਗਰ, ਪੜ੍ਹਨ ਦੇ ਮਗਰ ਕਿਵੇਂ ਲੱਗਣਾ ਕਿ ਸਤਿਗੁਰੂ ਵਾਜਾਂ ਮਾਰਦੇ ਆ ਬਈ ਆ ਜਾ ਮੇਰੇ ਗੁਰਸਿੱਖਾ, ਕੰਮ ਇਹ ਕਰਨਾ, ਉਹ ਨਹੀਂ ਕਰਦੇ ਆਪਾਂ।
ਕਹਿੰਦੇ ਵੇਦਾਂ ਸ਼ਾਸਤਰਾਂ ਨੂੰ ਪੜ੍ਹਿਆ ਮੁਕਤ ਨਹੀਂ ਹੋਣੀ। ਵੇਦ ਕਤੇਬ ਸਿਮਰਤ ਸਭ ਸ਼ਾਸਤਰ। ਆਪਾਂ ਵੀ ਵਿੱਚ ਹੀ ਹਾਂ ਗੁਰੂ ਗ੍ਰੰਥ ਸਾਹਿਬ ਵਾਲੇ। ਪੜ੍ਹਿਆ ਮੁਕਤ ਨਾ ਹੋਈ। ਜੇ ਮੁਕਤੀ ਨਹੀਂ ਮਿਲਣੀ ਫਿਰ ਪੜ੍ਹਨਾ ਕਾਹਤੋਂ ਆ? ਮੇਰਾ ਤਾਂ ਸਵਾਲ ਹੀ ਇਹ ਮੁਕਤ ਹੋਣਾ ਕਿ ਮੈਂ ਤਾਂ ਮੁਕਤ ਹੋਣਾ ਚਾਹੁੰਦਾ ਇਹ ਜੰਜਾਲਾਂ ਤੋਂ, ਸਰੀਰ ਤੋਂ। ਜਦ ਤੱਕ ਸਰੀਰ 'ਚ ਰਹੂੰ ਮੈਨੂੰ ਦੁੱਖ ਮਿਲਣਗੇ, ਸੁੱਖ ਮਿਲਣਗੇ, ਹਰ ਇੱਕ ਚੀਜ਼ ਦਾ ਅਹਿਸਾਸ ਹੋਵੇਗਾ, ਧੁੱਪ ਦਾ, ਛਾਂ ਦਾ, ਕਿ ਮੈਨੂੰ ਇਹ ਮੌਸਮ ਤੱਤੇ ਠੰਡੇ ਵੀ ਲੱਗਣਗੇ, ਪਰ ਮੈਂ ਤਾਂ ਇਹਨਾਂ ਤੋਂ ਮੁਕਤ ਹੋਣਾ ਨਾ। ਉਪਰਾਲਾ ਕੀ ਕੀਤਾ ਕਿ ਅਸੀਂ ਵੇਦਾਂ ਸ਼ਾਸਤਰਾਂ ਨੂੰ ਕੇਵਲ ਤੋਂ ਕੋਈ ਰਟਣ ਲੱਗ ਗਏ ਹਾਂ, ਗ੍ਰੰਥਾਂ ਨੂੰ ਪੜ੍ਹਨ ਲੱਗ ਗਏ। ਤੇਰੀਆਂ ਲੱਖਾਂ ਸੁਖਮਨੀਆਂ ਕੀਤੀਆਂ ਕੰਮ ਨਹੀਂ ਆਉਣੀਆਂ ਜੇ ਤੂੰ ਸਤਿਗੁਰ ਦੀ ਉਸ ਸੁਖਮਨੀ ਵਿੱਚੋਂ ਇੱਕ ਬਚਨ ਕਮਾ ਲਵੇਂ। ਕਹਿੰਦੇ ਜਦੋਂ ਇੱਕੋ ਹੀ ਬਚਨ, ਕੋਈ ਵੀ ਪੰਕਤੀ ਲੈ ਲਓ ਭਾਈ, ਜੈ ਮਾਰ ਕੇ ਗਨੇ ਜਾਏ ਨਾ ਕੋਸਾ, ਜਿਸ ਫਾਸਲੇ ਨੂੰ ਗਿਣਿਆ ਨਹੀਂ ਜਾ ਸਕਦਾ ਨਾ, ਤੇਰਾ ਔਰ ਅਕਾਲ ਪੁਰਖ ਦਾ। ਔਰ ਉੱਥੇ ਜਾਣਾ ਵਾ ਸਰੀਰ ਤਿਆਗਣ ਉਪਰੰਤ ਜਿੱਦਣ ਤੂੰ ਜਾਣਾ ਨਾ, ਉਹਦੇ ਕੋਹ ਨਹੀਂ ਗਿਣੇ ਜਾਂਦੇ। ਹਰ ਕਾ ਨਾਮ ਊਹਾਂ ਸੰਗ ਤੋਸ, ਉੱਥੇ ਨਾਮ ਵਾਲਾ ਖਜ਼ਾਨਾ। ਬਸ ਇੱਕੋ ਹੀ ਪੰਕਤੀ ਇੰਨੀ ਕੀ ਕਿ ਇੰਨੀ ਕੁ ਪੰਕਤੀ ਨੂੰ ਇਹਦੇ ਮਗਰ ਲੱਗ ਪਓ ਕਿ ਹਰੀ ਦੇ ਨਾਮ ਵਾਲਾ ਧਨ ਇਕੱਤਰ ਕਰਨਾ, ਬਾਕੀ ਛੱਡ ਦਿਓ। ਲੱਖਾਂ ਸੁਖਮਨੀਆਂ ਪਾਰ ਨਹੀਂ ਕਰਨਗੀਆਂ ਤੈਨੂੰ ਜਿਨ੍ਹਾਂ ਇਹਦੇ ਪਾਰ ਕਰ ਦੇਣ। ਇੱਥੇ ਵੀ ਪਾਤਸ਼ਾਹ ਨੇ ਗੱਲ ਖਤਮ ਕਰ ਦਿੱਤੀ ਏ, ਨਾ ਤੂੰ ਆਵੇਂ ਬਸ ਵੇਦ ਪੜ੍ਹਾਵਣੇ। ਹੁਣ ਅਗਲੇ ਥੋੜ੍ਹਾ ਅੱਗੇ ਆ ਜਾਈਏ। ਨਾ ਤੂੰ ਆਵੇਂ ਬਸ, ਜੋ ਕੰਮ ਆਪਾਂ ਮਾਘ 'ਚ ਕੀਤਾ ਹੋਇਆ ਵਾ ਨਹਾਉਣ ਦਾ ਤੀਰਥਾਂ ਤੇ, ਨਾ ਤੂੰ ਆਵੇਂ ਬਸ ਤੀਰਥ ਨਾਈਏ। ਹੁਣ ਆਪਣੀ ਮੱਤ ਕਿੱਥੇ ਹੈ? ਹੁਣ ਸਤਿਗੁਰ ਤਾਂ ਇਹ ਕਹਿੰਦੇ ਆ ਨਾ, ਉਹ ਕਹਿੰਦਾ ਆਉਣਾ ਤੂੰ ਮੇਰੇ ਕੋਲ ਆ, ਮੇਰੀ ਗੱਲ ਹੀ ਨਹੀਂ ਮੰਨਦਾ। ਕਿ ਉਹਨੇ ਤਾਂ ਗੁਰਬਾਣੀ ਭੇਜੀ ਆ, ਸੁਨੇਹਾ ਭੇਜਿਆ, ਕਹਿੰਦਾ ਤੂੰ ਮੇਰੇ ਵਾਸਤੇ ਹੀ ਆ ਨਾ ਇਹ ਜੋ ਕੁਛ ਕਰ ਰਹੇ ਆ, ਮੈਂ ਤਾਂ ਤੈਨੂੰ ਕਹਿ ਰਿਹਾ ਤੀਰਥਾਂ ਤੇ ਨਹਾ ਕੇ ਗੱਲ ਨਹੀਂ ਬਣਨੀ। ਕਿ ਆਪਾਂ ਤੁਰੇ ਫਿਰਦੇ ਹਾਂ। ਤੇ ਪਾਤਸ਼ਾਹ ਕਹਿੰਦੇ ਚੌਥੀ ਗੱਲ ਵੀ ਸੁਣਾ ਦਈਏ ਫਿਰ, ਨਾ ਤੂੰ ਆਵੇਂ ਬਸ ਧਰਤੀ ਧਾਈਏ। ਅੱਜ ਮੈਂ ਆਹ ਗੁਰਦੁਆਰੇ ਜਾਣਾ, ਕੱਲ੍ਹ ਨੂੰ ਫਲਾਣੇ ਗੁਰਦੁਆਰੇ ਜਾਣਾ, ਐਤਵਾਰ ਨੂੰ ਫਲਾਣੇ ਗੁਰਦੁਆਰੇ, ਵੀਰਵਾਰ ਨੂੰ ਉਹ ਬਾਬੇ ਦੇ, ਆਈ ਤੁਰੇ ਫਿਰਦੇ ਹਨ, ਤੁਰਿਆ ਰਹਿ।
ਕਿ ਕਦੇ ਸੋਚਦੇ ਆ ਮੇਰਾ ਮੱਥਾ ਰਹਿ ਗਿਆ ਕਦੇ, ਉਹ ਭਾਈ ਅਸਥਾਨ ਬਣੇ ਨੇ, ਉੱਥੇ ਦਾ ਕੋਈ ਇਤਿਹਾਸ ਹੈ, ਉਸ ਨੂੰ ਮਨ 'ਚ ਵਸਾ ਲੈ। ਕਿ ਜਿਵੇਂ ਫਤਿਹਗੜ੍ਹ ਸਾਹਿਬ ਦੀ ਸ਼ਹਾਦਤ ਆ, ਉਹ ਸ਼ਹਾਦਤ ਨੂੰ ਮਨ 'ਚ ਵਸਾ। ਤੇਰੇ ਗਿਆ ਉੱਥੇ ਉਹ ਸਾਹਮਣੇ ਤੇਰੇ ਸਵਾਗਤ ਲਈ ਨਹੀਂ ਖੜੇ, ਉਹ ਤਾਂ ਇੱਥੇ ਹੀ ਖੜ ਜਾਣਗੇ ਜਦੋਂ ਧਰਮ ਦਾ ਤੂੰ ਵੀ ਪਾਂਧੀ ਬਣ ਗਿਆ। ਇਹ ਵੀ ਨਹੀਂ ਗੱਲ ਬਣੀ ਕਿ ਮੈਂ ਤਾਂ ਸਤਿਗੁਰੂ ਬੱਚਾ ਜੀ, ਮੈਂ ਤਾਂ ਤੀਰਥਾਂ ਤੁਰਿਆ ਫਿਰਦਾ, ਧਰਤੀ 'ਤੇ ਘੁੰਮਦਾ ਫਿਰਦਾ, ਜਿੱਥੇ ਮਰਜ਼ੀ ਚਲੇ ਜਾ, ਸਮਸਤ ਸੱਚ ਜਿੱਥੇ ਜਾਈਏ ਜਗਤ ਮੇ ਤਿੱਥੇ ਹਰਸਾਈ। ਜਿੱਥੇ ਤੂੰ ਬੈਠਾ ਵਾ ਇੱਥੇ ਵੀ ਪਰਮਾਤਮਾ, ਜਿੱਧਰ ਨੂੰ ਚੱਲਿਆ ਉੱਥੇ ਵੀ ਆ, ਪਰ ਇੱਥੇ ਔਰ ਉੱਥੇ ਮਿਲਣਾ ਭਾਵਨਾ ਦੇ ਨਾਲ, ਪ੍ਰੀਤ ਦੇ ਨਾਲ। ਹੁਣ ਗਾਂਹ ਹੋਰ ਆ ਗਿਆ ਪਾਤਸ਼ਾਹ ਕਹਿੰਦੇ, ਨਾ ਤੂੰ ਆਵੇਂ ਬਸ ਕਿਤੇ ਸਿਆਣਪੇ, ਕਿ ਸਾਡੇ ਕੋਲ ਲੱਖਾਂ ਸਿਆਣਪਾਂ ਹੋਣ, ਅਸੀਂ ਬਹੁਤ ਸਿਆਣੇ ਬਣਦੇ ਹੋਈਏ, ਤੇ ਜਿਹੜੀ ਸਿਆਣਪ ਵਰਤੇ ਨੇ ਪਾਤਸ਼ਾਹ ਕਹਿੰਦੇ ਸਹਿਸ ਸਿਆਣਪ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਤੇਰੀ ਸਿਆਣਪ ਨਹੀਂ, ਗੁਰੂ ਦੀ ਸਿਆਣਪ ਚੱਲਣੀ ਹੈ। ਹੁਣ ਇਹ ਦੇਖ ਵੀ ਤੇਰੇ ਵਾਲੀ ਤਾਂ ਚੱਲਣੀ, ਤੂੰ ਗੁਰੂ ਵਾਲੀ ਸਿਆਣਪ ਲਈ ਹੋਈ ਆ ਕਿ ਭਾਈ ਤੂੰ ਗੁਰੂ ਵਾਲੀ ਸਿਆਣਪ ਲੈ ਲਈ, ਜੇ ਤੇਰੀ ਆਪਣੀ ਸਿਆਣਪ ਤੇ ਚੱਲੇਗਾ ਠੋਕਰਾਂ ਖਾਏਗਾ। ਗੁਰੂ ਵਾਲੀ ਮੱਤ ਲੈ ਲੈ, ਗੁਰੂ ਦੀ ਸਿਆਣਪ ਲੈ ਲੈ ਕਿ ਗੁਰੂ ਕੀ ਕਹਿੰਦਾ। ਗੁਰੂ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ ਨਾ ਕਿ ਫਰੇਬੀਆਂ ਦਾ ਛਾੜ ਛੱਡ ਦੇ, ਝੂਠਿਆਂ ਦਾ ਸਾਥ ਛੱਡ ਦੇ। ਇਹ ਰਚਨਾ ਝੂਠੀ ਹੈ, ਇਹਦੇ ਚੱਕਰ 'ਚ ਨਾ ਪੈ ਜੀ ਕਿਤੇ, ਅਸਲੀ ਰਚਨਾ ਵੱਲ ਆ ਜਾ, ਸੱਤ ਵੱਲ ਆ ਜਾ। ਇਹਦਾ ਮਤਲਬ ਤੂੰ ਕਹਿੰਦਾ ਨਹੀਂ, ਇਹ ਜੱਗ ਮਿੱਠਾ ਅਗਲਾ ਕਿਨ ਡਿੱਠਾ। ਇਹੀ ਕਹਾਣੀ ਹੈ ਨਾ ਆਪਣੀ ਵੀ, ਇਹ ਤਾਂ ਐਵੇਂ ਮਗਜ ਮਾਰੀ ਜਾਂਦੇ ਆ ਬੈਠੇ। ਇਹ ਉਸ ਸ਼ਖਸ ਨੂੰ ਨਹੀਂ ਕਹਿੰਦੇ ਜੋ ਗੁਰਬਾਣੀ ਦੀਆਂ ਪੰਕਤੀਆਂ ਦੱਸਦਾ, ਤੁਸੀਂ ਉਸ ਗੁਰੂ ਨੂੰ ਕਹਿੰਦੇ ਆ ਜਿਹਦੀ ਇਹ ਬਾਣੀ ਹੈ, ਵੀ ਇਹ ਤਾਂ ਐਵੇਂ ਜਬਲੀਆਂ ਮਾਰੀ ਜਾਂਦਾ ਗੁਰੂ ਬੈਠਾ, ਕਿਉਂਕਿ ਇਹ ਤਾਂ ਪੰਕਤੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੈ, ਕਿਸੇ ਕਵੀ ਦੀ ਰਚਨਾ ਨਹੀਂ, ਕਿਤੇ ਲਿਖਾਰੀ ਨਹੀਂ ਲਿਖਿਆ, ਇਸ ਨੂੰ ਡਾਇਰੈਕਟ ਉਸ ਵਾਹਿਗੁਰੂ ਨੇ ਲਿਖਾਇਆ ਤੇ ਲਿਖਣ ਵਾਲਾ ਵੀ ਖੁਦ ਵਾਹਿਗੁਰੂ ਹੀ ਹੈ, ਪੰਚਮ ਪਾਤਸ਼ਾਹ। ਇਹ ਲਿਖਾਰੀ ਵੀ ਆਪ ਹੀ ਹੈ ਬਈ, ਧੰਨ ਸੁ ਕਾ ਧੰਨ ਮਸ ਧੰਨ ਸੁ ਭਾਂਡਾ ਮਸ ਧੰਨ ਸੁ ਲਿਖਾਰੀ ਨਾਨਕ ਜਿਨ ਨਾ ਲਿਖਾਇਆ ਸੱਚ। ਇਹ ਸਾਰਾ ਕੁਝ ਕਰਨ ਕਰਾਉਣ ਵਾਲਾ ਭਾਈ ਉਹੀ ਹੈ, ਉਹਨੂੰ ਕਹਿੰਦੇ ਆਪਾਂ ਜਬਲੀਆਂ ਮਾਰਦਾ। ਕਿ ਪਾਤਸ਼ਾਹ ਕਹਿੰਦੇ ਇਹ ਰਚਨਾ ਝੂਠੀ ਹੈ, ਫਰੇਬੀਆਂ ਦੀ ਹੈ, ਛੱਡ ਦੇ ਖਹਿੜਾ, ਆਪਾਂ ਛੱਡਦਾ ਨਹੀਂ। ਭਾਵ ਇੱਥੇ ਆਪਾਂ ਆਪਣੀ ਸਿਆਣਪ ਵਰਤ ਲਈ ਕਿ ਮੇਰੀ ਸਿਆਣਪ ਸਹੀ ਹੈ, ਤੇਰੀ ਸਿਆਣਪ ਵਾਹਿਗੁਰੂ ਗਲਤ ਹੈ, ਇਹ ਵੀ ਤੇਰੀ ਕਿਤੇ ਕੰਮ ਨਹੀਂ ਆਉਣੀ। ਤੇ ਅੱਗੇ ਪਾਤਸ਼ਾਹ ਜੀ ਕਹਿੰਦੇ ਨਾ ਤੂੰ ਆਵੇਂ ਵਸ ਬਹੁਤਾ ਦਾਨ ਦੇ। ਤੁਰੇ ਫਿਰਦੇ ਆ ਨਾ ਕਿ ਸਮਾਗਮ ਆ ਗਿਆ ਬਾਬਾ ਜੀ ਦਾ, ਇੱਥੇ ਮੈਂ ਚੌਲ ਦੇਣੇ ਆ, ਆਟਾ ਦੇਣਾ, ਘਿਓ ਦੇਣਾ, ਪਰ ਜਿਹੜੀ ਚੀਜ਼ ਉਹ ਦਿੱਤੀ ਨਹੀਂ ਹੈ ਪ੍ਰੇਮ। ਕਿ ਜਿਹੜਾ ਪ੍ਰੇਮ ਦੇਣਾ ਸੀ ਕਿ ਭਾਈ ਪ੍ਰੇਮ ਪਤਾ ਕਦੋਂ ਦਿੱਤਾ ਜਾਂਦਾ? ਕਿ ਜਿਹੜੀ ਸਤਿਗੁਰੂ ਪਾਤਸ਼ਾਹ ਨੇ ਗੱਲ ਕਹਿੰਦੀ ਹੈ, ਪ੍ਰੇਮ ਪਤਾ ਉਸ ਨੂੰ ਕਹਿੰਦੇ ਆ। ਪਰੇ ਪਰੇ ਕਰ ਦੇਣਾ ਕਿਹਨੂੰ? ਮੈਂ ਨੂੰ। ਕਿ ਹੁਣ ਮੈਂ ਨਹੀਂ, ਵਾਹਿਗੁਰੂ ਤੂੰ ਹੀ ਹੈ। ਸਾਡੇ ਕੋਲ ਮੈਂ ਆ ਤੇ ਵਾਹਿਗੁਰੂ ਪਰੇ ਕੀਤਾ ਹੋਇਆ ਵਾ ਕਿ ਮੈਂ ਮੈਂ ਹੀ ਆ ਭਾਈ। ਕਹਿੰਦੇ ਜਿੰਨਾ ਚਿਰ ਤੂੰ ਇਹ ਨਹੀਂ ਕਹਿੰਦਾ ਤੂੰ ਤੂੰ ਕਰਤਾ ਤੂੰ ਹੋਆ, ਕਿ ਸਭ ਕੁਝ ਵਾਹਿਗੁਰੂ ਤੂੰ ਹੀ ਹੈ, ਤੇਰੇ ਬਚਨ ਹੈ, ਤੇਰੇ ਮੰਨਣੇ ਹੈ। ਮੰਨਦੇ ਹੋ ਕਿ ਭਾਈ ਆਪਣੇ ਅੰਦਰ ਝਾਕੀ ਮਾਰ, ਝਾਤੀ ਮਾਰ, ਤੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਚਨਾਂ ਨੂੰ ਮੰਨਦਾ? ਇਹਦਾ ਮਤਲਬ ਜੋ ਤੂੰ ਕਰ ਰਿਹਾ ਇਹ ਇੱਕ ਪਖੰਡ ਹੈ, ਇੱਕ ਝੂਠ ਹੈ। ਫਰੇਬੀ ਹੈ ਬੰਦਾ ਤੂੰ ਵੀ। ਜਿਸ ਫਰੇਬ ਚੋਂ ਸਤਿਗੁਰ ਕੱਢਦੇ ਨੇ ਉਹ ਤੇਰੇ ਫਰੇਬੀ ਤੇ ਝੂਠੇ ਦੇ ਵਿਸ਼ਵਾਸ ਕਰਨਗੇ? ਬਿਲਕੁਲ ਨਹੀਂ, ਰੱਤੀ ਭਰ ਵੀ ਨਹੀਂ। ਕਿ ਉਸ ਅੱਗੇ ਪ੍ਰੇਮ ਦਾ ਕਟੋਰਾ ਲੈ ਕੇ ਜਾਓ ਜਿਹਦੀ ਉਹਨੂੰ ਭੁੱਖ ਹੈ। ਕਿ ਗੋਬਿੰਦ ਭਾਉ ਭਗਤ ਕਾ ਭੁੱਖਾ, ਨਿਤ ਪੰਕਤੀਆਂ ਸਾਨੂੰ ਨਿਕਾਲਣੀ ਹੈ ਕਿ ਗੋਬਿੰਦ ਨੂੰ ਤਾਂ ਵਾਹਿਗੁਰੂ ਨੂੰ ਕੇਵਲ ਤੋਂ ਕੇਵਲ ਪ੍ਰੇਮ ਦੀ ਭੁੱਖ ਹੈ। ਸੰਤਾਂ ਮਹਾਤਮਾ ਦੀਆਂ ਬਰਸੀਆਂ ਮਨਾਉਂਦੇ ਆ, ਕਦੇ ਉਹਨਾਂ ਦੇ ਬਚਨਾਂ ਤੇ ਅਮਲ ਕੀਤਾ? ਬਸ ਗਏ ਸਾਲਾਨਾ ਜਾ ਕੇ ਖਾਈਆਂ ਜਲੇਬੀਆਂ ਪਕੌੜੇ, ਸਤਿ ਸ੍ਰੀ ਅਕਾਲ, ਤਿੰਨ ਦਿਨਾਂ ਸਮਾਗਮ ਖਤਮ, ਬੱਲੇ ਬੱਲੇ। ਜੇ ਤਾਂ ਮਨ ਮਰਜ਼ੀ ਨਾਲ ਰਾਸ਼ਨ ਤੁਹਾਨੂੰ ਦੇਤਾ ਫਿਰ ਤਾਂ ਬੱਲੇ ਬੱਲੇ, ਜੇ ਨਾ ਦਿੱਤਾ ਫਿਰ ਕਹਿਣਗੇ ਐਵੇਂ ਹੀ ਆਖੋ ਸਤਨਾਮ ਸ੍ਰੀ ਵਾਹਿਗੁਰੂ, ਫਿਰ ਕਹਿਣਗੇ ਐਵੇਂ ਹੀ ਸੀ ਸਮਾਗਮ। ਜੇ ਨਾ ਦਈਏ ਨਾ ਕੁਛ, ਉਹ ਜ਼ਰੂਰਤ ਹੁੰਦੀ ਹੈ, ਕਈ ਵਾਰ ਪਿਆ ਹੁੰਦਾ, ਕਈ ਵਾਰ ਨਹੀਂ ਹੁੰਦਾ ਬਈ। ਇਹ ਤਾਂ ਰੱਬ ਦੇ ਖਜ਼ਾਨੇ ਆ ਬਈ। ਕਦੇ ਬਰਸਾਤ ਦਾ ਮੀਂਹ ਕਹਿੰਦਾ ਵਰਤਾ ਦੇ ਵੀ ਸਭ ਨੂੰ ਖੁੱਲ੍ਹੇ ਡੁੱਲੇ, ਕਦੇ ਊਰਾ ਪੂਰਾ ਹੀ ਮਸਾਂ ਹੁੰਦਾ, ਫਿਰ ਉਹ ਤਾਂ ਨਹੀਂ ਦਿੰਦੇ। ਫਿਰ ਤੁਹਾਡੀ ਨਿਗਾਹ 'ਚ ਉਦੋਂ ਹੁੰਦਾ ਇਹ ਤਾਂ ਐਵੇਂ ਹੀ ਸੀ ਸਮਾਗਮ, ਜੇ ਦੇਤਾ ਵੀ ਬੱਲੇ ਬੱਲੇ ਹੋ ਗਈ ਇੱਥੇ ਤਾਂ। ਆਹ ਹੁੰਦਾ ਸਾਡੇ 'ਚ, ਲੰਗਰਾਂ 'ਚ ਵੀ ਇਹੀ ਹੁੰਦਾ ਵਾ। ਜੇ ਤਾਂ ਰੱਜ ਕੇ ਮਿਲ ਗਏ ਆ ਫਿਰ ਤਾਂ ਵੀ ਧੰਨ ਧੰਨ ਹੋ ਗਏ ਵੀ ਵੀ ਖਾਣ ਨੂੰ ਬੜਾ ਸੀ, ਦਾਲਾਂ ਸਬਜ਼ੀਆਂ ਜਲੇਬੀਆਂ ਪਤਾ ਨਹੀਂ ਕੀ ਕੁਛ ਹੁੰਦਾ, ਛੱਤੀ ਪ੍ਰਕਾਰ ਦੇ ਭੋਜਨ। ਕਿ ਇਹ ਨਹੀਂ ਕਹਿ ਕਈ ਉੱਥੇ ਵੀ ਗੁਰਬਾਣੀ ਦਾ ਪ੍ਰਭਾਵ ਲੰਗਰ ਗੁਰਬਾਣੀ ਵਾਲਾ ਚੱਲ ਰਿਹਾ ਸੀ। ਗੁਰਬਾਣੀ ਦੇ ਵਿੱਚੋਂ ਸਾਨੂੰ ਗੁਰਮਤਿ ਦਾ ਗਿਆਨ ਦਿੱਤਾ ਵੀ ਸੁਣ ਕੇ ਆਨੰਦ ਆ ਗਿਆ। ਉੱਥੇ ਤਾਂ ਗਏ ਹੀ ਨਹੀਂ ਆਪਾਂ, ਆਨੰਦ ਕੀ ਆਉਣਾ ਵਾ? ਕਿ ਗੁਰਬਾਣੀ ਵਾਲੇ ਪਾਸੇ ਤਾਂ ਜਾਣਾ ਹੀ ਨਹੀਂ, ਸਾਨੂੰ ਤਾਂ ਲੰਗਰ ਦਿਖਦੇ ਹੁੰਦੇ ਆ।
ਝੂਠੇ, ਉਹ ਤਾਂ ਸਵੇਰ ਨੂੰ ਨਿਕਲ ਜਾਣਾ ਭਾਈ, ਸਾਰਾ ਖਾਧਾ ਪੀਤਾ ਗੰਦਗੀ ਬਣ ਕੇ। ਜੇ ਕਦੇ ਸਤਿਗੁਰਾਂ ਦਾ ਬਚਨ ਸਮਾ ਲਵੇਂ, ਉਹ ਨਹੀਂ ਕਦੇ ਨਿਕਲਦਾ ਮੁੜ ਕੇ ਫਿਰ। ਉਹ ਆਤਮਾ ਨਾਲ ਪਰਮਾਨੈਂਟਲੀ ਅਟੈਚ ਹੋ ਜਾਂਦਾ। ਸਾਨੂੰ ਆਤਮਾ ਦਾ ਹੀ ਨਹੀਂ ਪਤਾ, ਪਰਮਾਤਮਾ ਦਾ ਕੀ ਪਤਾ ਹੋਣਾ। ਆਪਣੇ ਸਰੀਰ 'ਚ ਰਹਿਣ ਵਾਲੀ ਆਤਮਾ ਦਾ ਨਹੀਂ ਪਤਾ, ਜਿਹਦੇ ਅਸੀਂ ਕਰਜ਼ਦਾਰ ਹਾਂ, ਜਿਹਦਾ ਅਸੀਂ ਕਰਜ਼ਾ ਲਾਹੁਣਾ। ਇਹ ਕਰਜ਼ਾ ਲਾਹੁਣਾ ਉਸ ਨੂੰ ਨਾਮ ਦੀ ਕਮਾਈ ਦੇ ਕੇ। ਉਹਨੇ ਸਾਨੂੰ ਚੱਲਣ ਫਿਰਨ ਦੀ ਸ਼ਕਤੀ ਦਿੱਤੀ ਹੋਈ ਨਾ ਸਰੀਰ ਦੇ, ਜਿੱਦਾਂ ਨਿਕਲ ਗਈ ਉਹ ਸਾਰਾ ਕੁਝ ਸਰੀਰ ਦੇ ਨਾਲ ਹੋਣਾ ਵਾ, ਪਰ ਇਹ ਚੱਲਣ 'ਚ ਸਮਰੱਥ ਨਹੀਂ ਹੋਣਾ, ਤੁਰਨਾ ਫਿਰਨਾ ਨਹੀਂ। ਅਸੀਂ ਇਹਦੇ ਵੀ ਕਿਰਤ ਖਾਣਾ। ਇਸ ਮਹਾਤਮਾ ਦੇ ਜੋ ਬਚਨ ਹੁੰਦੇ ਆ ਨਾ, ਸੰਤਾਂ ਮਹਾਤਮਾ ਦੇ, ਉਹ ਤੁਹਾਨੂੰ ਉਸ ਵਾਹਿਗੁਰੂ ਨਾਲ ਜੋੜਨ ਵਾਸਤੇ ਅਨੇਕਾਂ ਹੀ ਭਾਈ ਤਰੀਕੇ ਦੱਸਦੇ ਆ, ਮੈਥਡ ਦੱਸਦੇ ਆ। ਉਹ ਤਾਂ ਅਸੀਂ ਅਪਣਾਉਣੇ ਕੋਈ ਨਹੀਂ ਹੁੰਦੇ। ਰੋ ਪੰਜਾਬ। ਤੇ ਪਾਤਸ਼ਾਹ ਕਹਿੰਦੇ ਨਾ ਤੂੰ ਆਵੇਂ ਵਸ ਬਹੁਤਾ ਦਾਨ ਦੇ। ਜਿਹੜਾ ਆਪਾਂ ਸੋਨਾ ਚਾਂਦੀ ਚੱਕੀ ਫਿਰਦੇ ਆ, ਕਦੇ ਕਦੇ ਪਾਲਕੀ ਚੜ੍ਹਾਤੀ ਸੋਨੇ ਦੀ, ਮੈਂ ਚੌ ਚੜ੍ਹਾਤੀ, ਮਹਾਰਾਜ ਕਹਿੰਦੇ ਮੈਨੂੰ ਕੀ ਲੋੜ ਹੈ ਇਹਦੀ? ਉਹ ਤੈਨੂੰ ਲੋੜ ਹੋਣੀ ਹੈ ਤਾਂ ਆਪਦੇ ਵਾਸਤੇ ਰੱਖ ਬਈ। ਅਜੋ ਅਸੀਂ ਬਣਾਉਂਦੇ ਹਾਂ, ਹਾਲ ਬਣਾਉਂਦੇ ਹਾਂ, ਕਮਰੇ ਬਣਾਉਂਦੇ ਹਾਂ, ਗੱਦੇ ਵਿਛਾਉਂਦੇ ਹਾਂ, ਏਸੀ ਲਾਉਂਦੇ ਹਾਂ, ਹੀਟਰ ਲਾਉਂਦੇ ਹਾਂ, ਇਹ ਵਾਹਿਗੁਰੂ ਨੂੰ ਨਹੀਂ ਚਾਹੀਦੇ, ਇਹ ਮਨੁੱਖ ਨੂੰ ਚਾਹੀਦੇ ਆ। ਤੇ ਵਾਹਿਗੁਰੂ ਤਾਂ ਜਿਸ ਚੀਜ਼ ਨੂੰ ਭਾਉਂਦਾ ਹੈ, ਜੋ ਚਾਹੀਦਾ ਹੈ। ਕਹਿੰਦੇ ਤੂੰ ਇਹਨਾਂ ਨਾਲ ਤੂੰ ਵਸ ਕਰਨਾ ਚਾਹੁੰਦਾ ਸੀ ਨਾ, ਇਹ ਵਾਹਿਗੁਰੂ ਇਹਨਾਂ ਤਰੀਕੇ ਕਿਸੇ ਨਾਲ, ਜਿੰਨੇ ਮੈਥਡ ਗੁਰਬਾਣੀ ਨੇ ਦੱਸਤੇ, ਇਹਨਾਂ ਚੋਂ ਕੋਈ ਵੀ ਤਰੀਕਾ ਕੰਮ ਨਹੀਂ ਹੈ। ਤੇ ਵਾਹਿਗੁਰੂ ਫਿਰ ਦੱਸ ਵੀ ਦੇ ਤਰੀਕਾ ਕੰਮ ਕਿਹੜਾ ਆਊ ਸਾਡੇ। ਅਜੇ ਕੁਛ ਰੋਜ਼ ਅਸੀਂ ਕਰਦੇ ਹਾਂ ਤਾਂ ਕੰਮ ਹੀ ਨਹੀਂ ਆਇਆ ਸਾਡੇ। ਹੁਣ ਮੈਨੂੰ ਮੈਥਡ ਵੀ, ਤਰੀਕਾ ਵੀ ਦੱਸ ਦੇ, ਸਿਧਾਂਤ ਵੀ ਸਮਝਾ ਦੇ। ਸਭ ਕੋ ਤੇਰੇ ਵਸ ਅਗਮ ਅਗੋਚਰਾ, ਕਿ ਅਸੀਂ ਸਾਰੇ ਉਸ ਦੇ ਅਧੀਨ ਹੈ। ਪਰ ਇੱਕ ਸ਼ਖਸੀਅਤ ਹੋਰ ਹੈ ਜਿਹਦੇ ਅੱਗੇ ਵਾਹਿਗੁਰੂ ਵੀ ਅਧੀਨ ਹੈ, ਵਾਹਿਗੁਰੂ ਵੀ ਉਹਦੀ ਸੁਣਦਾ ਵਾ। ਤੂੰ ਭਗਤਾਂ ਕੇ ਬਖਸ਼ ਭਗਤਾਂ ਤਾਣ ਤੇਰਾ। ਭਗਤਾਂ ਦੇ ਵੱਸ ਆ ਉਹ ਜਿਹੜੇ ਉਸ ਵਾਹਿਗੁਰੂ ਨੂੰ ਧਿਆਉਂਦੇ ਆ। ਭਗਤ ਬਣਨ ਦੀ ਖਾਤਰ ਤਿੰਨਾਂ ਅੱਖਰਾਂ ਦਾ ਅੱਖਰ ਬਣਦਾ ਕਿ ਜਿਸ ਵਿੱਚ ਇਹ ਚੀਜ਼ਾਂ ਹੋਣਗੀਆਂ ਨਾ, ਭੈ ਔਰ ਭਉ, ਪ੍ਰੇਮ ਦਾ ਜੋ ਕਟੋਰਾ ਉਹਦਾ ਫੁੱਲ ਭਰਿਆ ਹੋਵੇ, ਪ੍ਰੇਮ ਵਾਲਾ ਖਜ਼ਾਨਾ ਉਹਦਾ ਫੁੱਲ ਹੋਵੇ। ਭੈ ਹੁੰਦਾ ਡਰ, ਭਉ ਹੁੰਦਾ ਪਿਆਰ, ਕਿ ਜਿਹਦੇ ਵਿੱਚ ਕੇਵਲ ਤੋਂ ਕੇਵਲ ਵਾਹਿਗੁਰੂ ਤੋਂ ਵਿਛੜਨ ਦਾ ਡਰ ਹੋਵੇ, ਇਹ ਇੱਥੇ ਤਾਂ ਭਾਈ ਜਿਹੜੇ ਸਾਹ ਤੁਰੇ ਫਿਰਦੇ, ਜਿਵੇਂ ਕਹਿਣਾ ਉਹਨਾਂ ਨਾ, ਇਹਨਾਂ ਨੂੰ ਆਪ ਹੀ ਡਰ ਰਹਿੰਦਾ ਮੌਤ ਦਾ, ਨਾਲੇ ਪਤਾ ਵੀ ਆਉਣੀ ਉਦੋਂ ਹੀ ਹੈ ਇਹ ਜਦੋਂ ਵਾਹਿਗੁਰੂ ਦਾ ਹੁਕਮ ਹੋ ਗਿਆ। ਉਹ ਜਿਹੜਾ ਸਾਹ ਦੀ ਨਹੀਂ ਹੁਕਮ ਮੰਨਦਾ ਭਾਈ, ਉਹ ਦੂਸਰਿਆਂ ਨੂੰ ਕੀ ਮਨਾ ਲੂਗਾ। ਆ ਜਿਹੜੇ ਤੁਰੇ ਫਿਰਦੇ ਹੁੰਦੇ ਨਾ, ਕਿ ਜਦੋਂ ਇਹਨਾਂ ਬਾਰੇ ਐਸੀ ਵਾਰਤਾਲਾਪ ਹੁੰਦੀ ਹੈ, ਵਿਚਾਰ ਕਰਦੇ ਆ, ਲੱਤਾਂ ਕੰਬਣ ਲੱਗ ਜਾਂਦੀਆਂ ਇਹਨਾਂ ਦੀ ਕਿ ਭਾਵੇਂ ਸੌ ਗੰਨਮੈਨ ਖੜਾ ਹੋਵੇ, ਫਿਰ ਵੀ ਕਹਿਣਗੇ ਭਾਈ ਅਸੀਂ ਕਾਹਦੇ, ਅਸੀਂ ਤਾਂ ਠੱਗ ਹਾਂ, ਅਸੀਂ ਲੱਗੇ ਠੱਗਾਂ ਪਿੱਛੇ ਹੀ। ਰੂਪ ਦੇਖ ਕੇ, ਬਾਣਾ ਦੇਖ ਕੇ, ਜਿਨ੍ਹਾਂ ਬਾਬਤ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਗੁਰਬਾਣੀ ਵਿੱਚ ਫਰਮਾਨ ਕਰਦੇ ਹਨ, ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਿਵਗ, ਉਹ ਹਰ ਕੇ ਸੰਤ ਨਾ ਕੀ, ਉਹ ਹਰੀ ਦੇ ਸੰਤ ਥੋੜ੍ਹੀ ਹੈ। ਤੁਸੀਂ ਤਾਂ ਮੰਨਦੇ ਹੀ ਉਹਨੂੰ ਆ ਜਿਹਦੇ ਲੰਬੇ ਲੰਬੇ ਚੋਲੇ ਪਾਏ ਹੋਣ, ਮਾਲਾਂ ਫੜੀਆਂ ਹੋਣ, ਕਿ ਜਿਹਨੇ ਭਾਈ ਅਨੇਕਾਂ ਹੀ ਸਰੀਰ ਦੇ ਉੱਤੇ ਐਸੇ ਨਿਸ਼ਾਨ ਲਾਏ ਹੋਣ, ਪਹਿਨੇ ਹੋਣ। ਭਾਵ ਕਕਾਰ ਇਹ ਵਿੱਚ ਹੀ ਆਉਂਦੇ, ਆਪਾਂ ਵੀ ਕਿਹੜਾ ਘੱਟ ਹਾਂ, ਸਾਡੀ ਵੀ ਇਹੀ ਗੱਲ ਹੀ। ਕਹਿੰਦੇ ਭਾਈ ਇਹ ਤਾਂ ਤੇਰੇ ਬਾਹਰ ਹੀ ਹੈ, ਇਹਨਾਂ ਨੂੰ ਦੇਖ ਕੇ ਤੂੰ ਇਹਨੂੰ ਕਦੇ ਧਰਮੀ ਔਰ ਖਾਲਸਾ ਨਾ ਸਮਝੀ, ਇਹਨਾਂ ਦੇ ਪਵਾੜੇ ਪਾਏ ਹੋਏ ਨੇ। ਅੱਜ ਉਹ ਪੰਥ ਚੁੱਕਦਾ ਫਿਰਦਾ, ਉਹ ਤਾਂ ਮਰ ਗਏ ਭਾਈ, ਸੰਸਾਰ ਛੱਡ ਕੇ ਕੰਡੇ ਬੀਜ ਕੇ। ਕਿਉਂਕਿ ਚੱਲ ਸਾਧ ਸੰਗਤ ਜੀ, ਕਿ ਉਹਨਾਂ ਨੇ ਭਾਈ ਸਾਡਾ ਬੇੜਾ ਗਰਕ ਕੀਤਾ ਹੋਇਆ। ਅੱਜ ਦਾ ਜੋ ਮਸਲਾ ਹੈ ਕਿ ਪੰਥ ਦੇ ਵਿੱਚ ਜੋ ਕੁਝ ਹੋ ਰਿਹਾ ਹੈ, ਕੀਤਾ ਸਿੱਖਾਂ ਨੇ ਹੀ ਹੈ, ਕੋਈ ਬਾਹਰੀ ਆਉਣ ਦੀ ਕਿੱਥੋਂ ਹਿੰਮਤ ਕਰਦੀ। ਬਾਹਰੀ ਤਾਂ ਤਦ ਹੋਊ ਜੇ ਬੁਲਾਉਂਗੇ, ਜਿਵੇਂ ਚੁਰਾਸੀ ਹੈ, ਕੀਤੀ ਨਹੀਂ, ਅੰਦਰ ਵਾਲਿਆਂ ਨੇ ਕਰਵਾਈ ਆ। ਵੀ ਜੇ ਕਿਤੇ ਇਹ ਸੰਤ ਰਹਿ ਗਏ ਆ, ਸਾਡੇ ਪੋਲੀਟੀਕਲ ਜੀਵਨ ਤਾਂ ਬਿਲਕੁਲ ਹੀ ਖਤਮ ਆ ਭਾਈ, ਦੁਨੀਆ ਤੇ ਇਹਦੇ ਮਗਰ ਹੀ ਤੁਰੀ ਫਿਰਦੀ ਹੈ। ਕੰਬ ਗਏ, ਕਹਿੰਦੇ ਪਹਿਲਾਂ ਇਹਦਾ ਸਫਾਇਆ ਕਰੋ, ਬਾਕੀ ਫੇਰ ਦੇਖਾਂਗੇ। ਸਾਰਿਆਂ ਨੇ ਰਲ ਮਿਲ ਕੇ ਕਿ ਨਾਲੇ ਹਾਂਜੀ ਹਾਂਜੀ ਕਰਨਾ, ਨਾਲੇ ਛੁਰੀ ਚਲਾ ਦਿੱਤੀ। ਇਹ ਬਹੁਤ ਡੂੰਘੇ ਭੇਦ ਨੇ ਭਾਈ। ਕਿਤੇ ਬੈਠ ਕੇ ਨਾ ਅਸਲ ਵਿੱਚ ਸਤਿਗੁਰੂ ਪਾਤਸ਼ਾਹ ਦਾ ਧਿਆਨ ਧਰਿਆ ਕਰੋ, ਉਹ ਮੱਤ ਆਪੇ ਦੇ ਦਿੰਦਾ, ਗ੍ਰੰਥਾਂ ਦੀ ਲੋੜ ਹੀ ਨਹੀਂ ਹੈ ਪੜ੍ਹਨ ਦੀ। ਉਹ ਤੈਨੂੰ ਹੀ ਐਸੀ ਮੱਤ ਦਊ। ਕਹਿੰਦੇ ਨਹੀਂ ਭਾਈ, ਸੋਚ ਵਿਚਾਰ, ਕਿ ਜਿਹੜੀ ਸੋਚ ਵਿਚਾਰ ਉਸ ਵਾਹਿਗੁਰੂ ਨੇ ਦਿੱਤੀ ਹੋਈ ਹੈ ਨਾ, ਜੇ ਦੇਊਗਾ ਤਾਂ ਉਹਨੂੰ ਜਿਹੜਾ ਉਹਦੇ ਅੱਗੇ ਪ੍ਰੇਮ ਵਾਲਾ ਕਟੋਰਾ ਲੈ ਕੇ ਕੁਝ ਦਓਗੇ ਤभी ਲਵੋਗੇ। ਉਹ ਤਾਂ ਪ੍ਰੇਮ ਮੰਗਦਾ ਤੇ ਕਹਿੰਦਾ ਮੈਂ ਤੈਨੂੰ ਸੁਰੱਖ ਕੀ ਐਸਾ ਦਊਂ, ਸੱਚਖੰਡ ਸਾਰੀ ਸ੍ਰਿਸ਼ਟੀ ਸਭ ਕੁਝ ਤੇਰਾ ਹੀ ਆ, ਮੈਨੂੰ ਭੁੱਖ ਲੱਗੀ ਹੋਈ ਪ੍ਰੇਮ ਦੀ, ਉਹ ਤੋਂ ਅਸੀਂ ਵਾਂਝੇ।
ਕਿ ਅਸੀਂ ਕੇਵਲ ਤੋਂ ਕੇਵਲ ਭੇਖ ਮਗਰ ਤੁਰੇ ਹੋਏ ਹਾਂ। ਆ ਜਿਹੜੀ ਪੰਕਤੀ ਪਾਤਸ਼ਾਹ ਨੇ ਕਹਿ ਦਿੱਤੀ ਹੈ ਨਾ, ਕਹਿੰਦੇ ਦੇਖ ਭਾਈ ਗਲੀ ਜਿਨ੍ਹਾਂ ਜਪ ਮਾਲੀਆਂ, ਆ ਜਿਹੜੇ ਹੱਥ 'ਚ ਮਾਲਾ ਪਾਈ ਪੈਂਦੇ ਆ, ਨਿਸ਼ਾਨ ਲਾਇਆ, ਟਿੱਕੇ ਲਾਏ ਆ, ਅਸਲ ਦੇ ਵਿੱਚ ਕੀ ਹੈ ਇਹ? ਬਨਾਰਸ ਦੇ ਠੱਗ ਨੇ ਇਹ। ਕਿਤੇ ਬਨਾਰਸ ਜੇ ਕੋਈ ਗਿਆ ਹੋਇਆ ਨਾ ਤੁਹਾਡੇ ਵਿੱਚੋਂ, ਆ ਰੇਲਵੇ ਸਟੇਸ਼ਨ ਆਉਂਦਾ ਨਾ, ਕਿਤੇ ਬਨਾਰਸ ਦੇ ਕਿਸੇ ਸਟੇਸ਼ਨ 'ਤੇ ਵੀ ਤੁਸੀਂ ਖੜ੍ਹ ਕੇ ਉਤਰ ਕੇ ਜਾ ਕੇ ਨਾ, ਤੁਹਾਨੂੰ ਨਹੀਂ ਪਤਾ ਲੱਗਣਾ ਕਦੋਂ ਲੁੱਟੇ ਗਏ, ਕਿਵੇਂ ਲੁੱਟੇ ਗਏ। ਇੰਨੇ ਮਸ਼ਹੂਰ ਡਾਕ ਠੱਗ ਨੇ ਉੱਥੇ ਦੇ। ਇਹ ਗੱਲ ਉਹਨਾਂ ਲੋਕਾਂ ਨੂੰ ਹਜਮ ਨਹੀਂ ਆਉਂਦੀ, ਇਸ ਕਰਕੇ ਤੁਹਾਡੇ ਦੁਸ਼ਮਣ ਬਣੇ ਬੈਠੇ ਹੋ। ਕਹਿੰਦੇ ਸਾਨੂੰ ਬਨਾਰਸੀਆਂ ਨੂੰ, ਇਹ ਤਾਂ ਕਾਂਸੀ ਬਨਾਰਸ ਸਾਡੀ ਪੂਜਣ ਵਾਲੀ ਆ, ਉੱਥੇ ਸਾਰੇ ਭੇਖ ਵਾਲੇ ਹੀ ਬੈਠੇ ਆ, ਅਤੇ ਜਿਹੜੇ ਠੱਗਾ ਠੋਰੀ ਮਾਰਦੇ ਤੁਸੀਂ ਸੋਚ ਵੀ ਨਹੀਂ ਸਕਦੇ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਉਹ ਠੱਗ ਬਹੁਤ ਮਸ਼ਹੂਰ ਨੇ, ਤੁਸੀਂ ਵੀ ਠੱਗ ਹੀ ਹੋ, ਅਤੇ ਠੱਗਾਂ ਮਗਰ ਲੱਗਣ ਵਾਲੇ ਤੁਸੀਂ ਮਹਾਂਪੁਰਸ਼ ਗਿਆਨੀ ਖੁਦ ਹੋ ਕਿ ਗੁਰੂ ਦੀ ਬਚਨ ਨਹੀਂ ਮੰਨੇ ਆ। ਪਾਤਸ਼ਾਹ ਕਹਿੰਦੇ ਬਾਣੇ ਵੱਲ ਨਾ ਜਾਈਂ, ਸੰਸਕਾਰਾਂ ਵੱਲ ਜਾਇਆ ਕਰ। ਸੰਸਕਾਰ ਤਾਂ ਭਾਈ ਜੇ ਵਾਹਿਗੁਰੂ ਵੀ ਆ ਜਾਵੇ ਨਾ ਬਗੈਰ ਬਾਣੇ ਤੋਂ, ਤੁਹਾਨੂੰ ਉਹ ਵੀ ਨਹੀਂ ਚੰਗਾ ਲੱਗਣਾ। ਅਤੇ ਜੇ ਕਿਸੇ ਮਨੁੱਖ ਨੇ ਪਾ ਲਏ ਕਿ ਸੱਜ ਧੱਜ ਕੇ ਆ ਗਿਆ ਭਾਈ, ਕਿ ਜਿਹਨੇ ਭਾਈ ਪੂਰਾ ਦਮਾਲਾ ਸਮਾਇਆ, ਖੰਡੇ ਲਾਏ ਹੋਇਆ, ਕਿੰਨਾ ਕੁਝ ਬਾਣਾ ਪਹਿਨਿਆ ਹੋਇਆ ਵਾ, ਤੁਹਾਡੇ ਖਾਤਰ ਲਓ ਖਾਲਸਾ। ਖਾਲਸਾ ਤਾਂ ਅੰਦਰ ਬੈਠਾ ਹੁੰਦਾ, ਕਿ ਖਾਲਸੇ ਦਾ ਨਿਰਣਾ ਤਾਂ ਖਾਲਸਾ ਹੀ ਕਰਦਾ, ਭਾਵ ਵਾਹਿਗੁਰੂ ਖੁਦ ਖਾਲਸਾ। ਉਸ ਅਵਸਥਾ ਤੱਕ ਬਣਨਾ ਪੈਂਦਾ ਭਾਈ, ਇਹ ਐਵੇਂ ਨਹੀਂ ਖਾਲਸੇ ਬਣ ਜਾਂਦੇ ਕਿਤੇ। ਖਾਲਸਾ ਮੇਰੋ ਰੂਪ ਹੈ ਖਾਲਸਾ। ਆਪਾਂ ਫਿਰ ਭੇਖ ਮੰਗਣ ਲੱਗੇ ਬੈਠੇ ਹਾਂ, ਇਹ ਭੇਖ ਨੂੰ ਅਸੀਂ ਉੱਚ ਮੰਨਿਆ ਹੋਇਆ ਵਾ। ਤੇ ਇੱਥੇ ਪਾਤਸ਼ਾਹ ਕਹਿੰਦੇ ਨਾ ਬਈ, ਭੇਖ ਨਾਲ ਗੱਲ ਨਹੀਂ ਬਣਨੀ। ਭੇਖ ਨਾਲ ਦੁਨੀਆ ਠੱਗ ਲਏਗਾ, ਉਸ ਵਾਹਿਗੁਰੂ ਨੂੰ ਨਹੀਂ ਠੱਗ ਸਕਦਾ, ਉਹਦੇ ਨਾਲ ਤੇਰਾ ਨਾਤਾ ਨਹੀਂ ਬਣਨਾ। ਤੇਰਾ ਨਾਤਾ ਬਣਨਾ ਭਾਈ, ਤੂੰ ਭਗਤਾਂ ਕੇ ਬਖਸ਼ ਭਗਤਾ ਤਾਣ ਤੇਰਾ। ਕਿ ਭੈ ਔਰ ਭਉ, ਇਹ ਭਵੇ ਦੇ ਅਰਥ ਬਣਦੇ। ਗੱਗਾ ਗਿਆਨਵਾਨ, ਜਿਸ ਸ਼ਖਸ ਨੂੰ ਆਪਣੀ ਆਤਮਾ ਦੇ ਗਿਆਨ ਨਹੀਂ, ਉਹਨੂੰ ਵੇਦ ਸ਼ਾਸਤਰ ਪੜ੍ਹਨ ਦਾ ਕੀ ਕਹਿਦੀ, ਭਾਵੇਂ ਚਾਰ ਵੇਦ ਉਹਦੇ ਮੂੰਹ ਜ਼ਬਾਨੀ ਯਾਦ ਹੋਣ, ਫਿਰ ਵੀ ਉਹ ਉਸ ਵਾਹਿਗੁਰੂ ਦੀ ਨਿਗਾਹ ਦੇ ਵਿੱਚ ਅਗਿਆਨੀ ਪੁਰਖ ਹੈ। ਪੜ੍ਹਿਆ ਹੋਇਆ ਉਹ ਹੈ ਜਿਹੜਾ ਇਹ ਸੋਚਦਾ ਕਿ ਮੈਂ ਭਾਈ ਇਹ ਮਨੁੱਖਾ ਦੇਹੀ ਮੁਕਤ ਹੋਣ ਵਾਸਤੇ ਪ੍ਰਾਪਤ ਹੋਈ ਹੈ। ਸਮਝੋ ਉਹ ਸਾਰੇ ਨਾਲੋਂ ਵੱਡਾ, ਉਹਦੇ ਨਾਲੋਂ ਵੱਡਾ ਕੋਈ ਗਿਆਨੀ ਨਹੀਂ ਦੁਨੀਆ ਦੇ ਵਿੱਚ ਹੈਗਾ। ਤਿਆਗੀ ਤੱਤਾ ਅਖੀਰ ਅੱਖਰ, ਤੱਤੇ ਦੇ ਅਰਥ ਕੀ ਬਣਦੇ ਆ ਕਿ ਜਿਹਦੇ 'ਚ ਤਿਆਗ ਵਾਲੀ ਭਾਵਨਾ ਹੋਵੇ।
ਕਿ ਇੱਥੇ ਤਾਂ ਅਸੀਂ ਆਪਣਾ ਸਰੀਰ, ਆਪਣੇ ਰਿਸ਼ਤੇ ਨਾਤੇ, ਟੁੱਟਿਆ ਹੋਇਆ ਕਬਾੜ ਵੀ, ਉਹ ਵੀ ਅਸੀਂ ਬਾਹਰ ਨਹੀਂ ਸੁੱਟਦੇ। ਕਹਿੰਦੇ ਸੁੱਕੀਆਂ ਰੋਟੀਆਂ ਵੀ ਵੇਚ ਦਈਏ ਕਿਸੇ ਤਰੀਕੇ ਨਾਲ। ਇਹ ਆਹੀ ਮਸਲਾ ਚੱਲਿਆ ਸੀ, ਕਹਿੰਦੇ ਦੋ ਕਰੋੜ ਦੀਆਂ ਦਰਬਾਰ ਸਾਹਿਬ ਦੀਆਂ ਸੁੱਕੀਆਂ ਰੋਟੀਆਂ ਵੇਚਤੀਆਂ। ਜਿੱਥੇ ਤਿਆਗ ਸਿਖਾਇਆ ਜਾਂਦਾ ਉੱਥੇ ਰੋਟੀਆਂ ਤੱਕ ਨਹੀਂ ਛੱਡੀਆਂ, ਹੋਰ ਕੀ ਕੁਛ ਹੁੰਦਾ ਹੋਣਾ ਭਾਈ। ਰਹੋ ਵਿਚਾਰ, ਬਾਹਲੇ ਵੱਡੇ ਮਸਲੇ ਨੇ, ਸੁਲਝਣੇ ਨਹੀਂ ਹੈ।